ਧਾਗੇ। ਹੁਣ ਕਈਆਂ ਨੂੰ ਆਦਤ ਵਿੱਚ ਧਾਗਾ ਰੱਖ ਦੇਣਗੇ ਲਿਆ ਕੇ।
ਸੰਗਤ ਜੀ, ਗਿਆਨੀ ਜੀ ਦੇ ਆਹ ਵਿਚਾਰ ਜ਼ਰੂਰ ਸੁਣਿਓ, ਬਹੁਤ ਵਧੀਆ ਗੱਲ ਕਹੀ ਹੈ।
ਤੁਸੀਂ ਆਮ ਵੇਖੋ ਨਵੀਆਂ ਪੋਥੀਆਂ ਤੇ ਨਵੇਂ ਗੁਟਕੇ ਸਾਹਿਬਾਂ ਤੇ ਉਹ ਜਿਹੜੇ ਵੇਚਣ ਵਾਲੇ ਨੇ ਨਾ, ਉਹ ਤੇ ਵਪਾਰੀ ਨੇ, ਉਹਨਾਂ ਤੇ ਵਪਾਰ ਕਰਨਾ, ਜਿਵੇਂ ਦੀ ਕਿਸੇ ਨੇ ਗੱਲ ਕਹੀ ਉਵੇਂ ਦੀ ਮੰਨ ਲੈਣੀ।
ਬਿਲਕੁਲ ਸਹੀ।
ਤੇ ਪੋਥੀ ਦੇ ਵਿੱਚ ਧਾਗਾ ਰੱਖ ਦਿੰਦੇ ਲਿਆ ਕੇ, ਕੁਝ ਲੋਕ ਵਿੱਚ ਕਾਗਜ਼ ਰੱਖ ਦਿੰਦੇ ਲਿਆ ਕੇ।
ਵਾਹਿਗੁਰੂ।
ਅਸੀਂ ਮੰਜੇ ਤੇ ਲੰਮੇ ਪਏ ਹੋਈਏ ਤੇ ਸਾਡੇ ਥੱਲੇ ਲਿਆ ਕੇ ਕੋਈ ਰੋੜਾ ਇੱਟਾਂ ਰੱਖ ਦੇਵੇ, ਕੋਈ ਚੀਜ਼ ਰੱਖੇ, ਸਾਨੂੰ ਨੀਂਦ ਨਹੀਂ ਨਾ ਆਵੇਗੀ, ਸਾਨੂੰ ਚੁਭੇਗਾ ਨਾ।
ਬਹੁਤੇ ਸਿੱਖ ਏਦਾਂ ਹੀ ਕਰਦੇ। ਵਾਹਿਗੁਰੂ।
ਤੇ ਗੁਰਬਾਣੀ ਗੁਰੂ ਦੇ ਅੰਗ ਨੇ, ਗੁਰਬਾਣੀ ਗੁਰੂ ਦੇ ਅੰਗ ਹੋਣ ਕਰਕੇ ਫਿਰ ਵਿੱਚ ਧਾਗੇ ਰੱਖਣੇ, ਪਰਚੀਆਂ ਰੱਖਣੀਆਂ, ਕਾਗਜ਼ ਰੱਖਣੇ ਵੀ ਕੱਲ੍ਹ ਨੂੰ ਇੱਥੋਂ ਪਾਠ ਸ਼ੁਰੂ ਕਰਨਾ, ਕੀ ਅਸੀਂ ਉਹ ਅੰਗ ਲਿਖ ਨਹੀਂ ਸਕਦੇ ਕਿਸੇ ਦੂਜੇ ਕਾਗਜ਼ ਤੇ? ਵੀ ਅੱਜ ਮੈਂ 100 ਅੰਗ ਕੀਤਾ ਤੇ ਕੱਲ੍ਹ ਨੂੰ ਮੈਂ ਇਹ ਸ਼ਬਦ ਤੋਂ ਸ਼ੁਰੂ ਕਰਨਾ, ਤੇ ਉੱਥੇ ਇੱਕ ਵੱਖਰੀ ਕਾਪੀ ਤੇ ਲਿਖਿਆ ਜਾ ਸਕਦਾ ਨਾ, ਉੱਥੋਂ ਵੇਖ ਕੇ ਫਿਰ ਅੱਗੋਂ ਸ਼ੁਰੂ ਕਰੋ। ਕਿ ਸਾਨੂੰ ਇੰਨਾ ਹੀ ਦਲਿੱਦਰ ਪੈ ਗਿਆ ਵੀ ਉਹਦੇ ਵਿੱਚ ਹੀ ਲਿਆ ਕੇ ਕਾਗਜ਼ ਰੱਖਣਾ, ਵੀ ਲਿਖਣਾ ਹੀ ਨਾ ਪਵੇ, ਧਾਗਾ ਰੱਖ ਦਿੱਤਾ।